ਇਹ ਆਪਣਾ ਉਹ ਖੇਤ ਆ ਜਿਹਤੇ ਆਪਾਂ ਮੋਥੇ ਦੀ ਸਪਰੇਅ ਕਰੀ ਆ। ਤੁਸੀਂ ਦੇਖ ਲਓ, ਆਲੂ ਦੀ ਜਰਮੀਨੇਸ਼ਨ ਵੀ ਪੂਰੀ ਸੋਹਣੀ ਹੋਈ ਆ ਤੇ ਮੋਥਾ ਪਲੱਤਣ ਦੇ ਵਿੱਚ ਹੋ ਗਿਆ। ਮੋਥਾ ਸਾਰਾ ਝਾਕਣੋਂ ਹਟ ਗਿਆ। ਉਦੋਂ ਜਿੱਦਣ ਸਪਰੇਅ ਕਰੀ ਸੀ, ਐਨ ਇਉਂ ਹਰੇ ਬਾਈ ਝਾਕਦੀ ਸੀ ਜਿਵੇਂ ਪੱਠੇ ਵੀ ਆ, ਉਹ ਕਣਕ ਬੀਜੀ ਹੁੰਦੀ ਆ, ਕਿ ਇੰਨੇ ਹਰੀ ਬਾਈ ਸੀ। ਤੇ ਬਹੁਤ ਮੈਂ ਗ੍ਰਾਮੋਸੋਨ ਨਹੀਂ ਪਾਉਂਦਾ। ਕਿਉਂ? ਕਿਉਂਕਿ ਆਪਾਂ ਸਨਕੋਰ ਪਾ ਦਿੰਦੇ ਆ। ਸਨਕੋਰ ਦੇ ਨਾਲ ਦੇਖੋ ਚੌਲ ਚੂਲ ਸਾਰੇ ਮੱਚ ਜਾਂਦੇ ਆ। ਦੇਖੋ, ਸਨਕੋਰ ਸਾਰਾ ਕੁਝ ਮਚਾ ਦਿੰਦੀ ਆ। ਸਨਕੋਰ ਤਾਂ ਇਹੋ ਜਿਹੀ ਚੀਜ਼ ਆ, ਜੇ ਆਪਾਂ 250 ਗ੍ਰਾਮ ਸਨਕੋਰ ਪਾਉਂਦੇ ਆ ਨਾ ਵੀਰੇ, ਉਹਦੇ ਨਾਲ ਚੌੜੇ ਪੱਤੇ ਵਾਲੇ ਤੇ ਵੀ ਕੰਟਰੋਲ ਆ ਜਾਂਦਾ ਆ। ਦੇਖ ਲਓ, ਮੋਥਾ ਪੂਰਾ ਪੀਲਾ ਪੀਲਾ ਹੋ ਗਿਆ, ਹਰਾਪਨ ਤੋਂ ਖਤਮ ਹੋ ਗਿਆ ਤੇ ਆਲੂ ਨੂੰ ਜਰਮੀਨੇਸ਼ਨ 'ਚ ਕੋਈ ਪ੍ਰੋਬਲਮ ਨਹੀਂ। ਸਾਰਾ ਆਲੂ ਵਧੀਆ ਬਾਹਰ ਨਿਕਲਿਆ। LR ਆਲੂ ਸੀਗਾ ਆਪਣਾ ਇਹ। ਕੋਈ ਪ੍ਰੋਬਲਮ ਨਹੀਂ ਆ। ਸਾਰੇ ਪੱਟੇ ਤੇ ਕਰੀ ਸੀਗੀ ਦਵਾਈ ਸੈਂਪਰਾ ਤੇ ਕੋਈ ਪ੍ਰੋਬਲਮ ਨਹੀਂ ਆਲੂ ਨੂੰ। ਇਹ ਜਰਮੀਨੇਸ਼ਨ ਪੂਰੀ ਵਧੀਆ ਆ ਤੇ ਆਲੂ ਵੀ ਸੋਹਣਾ, ਸਾਰਾ ਕੁਝ ਸਹੀ।